ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਜੀ ਬਰਾੜ ਸਾਹਿਬ ਤੁਹਾਡਾ।
Jagat Sewak ਵੇਖ ਰਹੇ ਸਾਰੇ ਦੋਸਤਾਂ ਮਿੱਤਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਕਿ ਸਾਲਾਨਾ ਕਬੱਡੀ ਕੱਪ ਆ, ਜਿਹੜਾ ਕਿ NRI ਦੇ ਵੀਰਾਂ ਦੇ ਗ੍ਰਾਮ ਪੰਚਾਇਤ ਦੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਜਿਹੜਾ ਪਿੰਡ ਲੰਗੇਆਣਾ ਦੇ ਵਿੱਚ ਹੋ ਰਿਹਾ, ਵੱਡਾ ਜਿਹੜਾ ਕੱਪ ਆ, ਮੇਜਰ ਲੀਗ ਕਹਿ ਸਕਦੇ ਆ। ਇਹਦੇ ਵਿੱਚ ਦੋ ਚੀਜ਼ਾਂ ਦਾ ਖਾਸੀਅਤ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਆ, ਜਦੋਂ ਪੋਸਟਰ ਰਿਲੀਜ਼ ਹੋਇਆ, ਤਿੰਨੇ ਪਾਰਟੀਆਂ ਇੱਥੇ ਇਕੱਠੀਆਂ, ਜਿਹੜਾ ਵੱਡਾ ਉਪਰਾਲਾ ਆਪਾਂ ਕਹਿ ਸਕਦੇ ਆ ਇਹ ਪਾਰਟੀਆਂ ਦੇ ਵੱਲੋਂ ਕੀਤਾ, ਜਿਹੜਾ ਕਿ ਪਾਰਟੀ ਦੇ ਉੱਪਰ ਉੱਠ ਕੇ ਟੂਰਨਾਮੈਂਟ ਕਰਵਾਇਆ ਜਾ ਰਿਹਾ ਤੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਦੇ ਜੈਕਾਰਾਂ ਦੇ ਨਾਲ ਜਿਹੜਾ ਇਹ ਪੰਡਾਲ ਅੱਜ ਗੂੰਜਿਆ, ਗਰਾਊਂਡ ਗੂੰਜਿਆ। ਥੋੜੇ ਟਾਈਮ ਤੱਕ ਜਿਹੜੇ ਵੱਡੇ ਮੈਚ ਆ ਜਿਹੜੇ ਉਹ ਤੁਸੀਂ ਵੇਖੋਗੇ। ਸਾਡੇ ਨਾਲ ਕਮਲਜੀਤ ਸਿੰਘ ਬਰਾੜ ਆ, ਜਿਹੜੇ ਕਿ ਸਾਬਕਾ ਮੰਤਰੀ ਦਰਸ਼ਨ ਸਿੰਘ ਬਰਾੜ ਦੇ ਬੇਟੇ ਨੇ, ਇੱਥੇ ਪਹੁੰਚੇ, ਉਹਨਾਂ ਨਾਲ ਗੱਲਬਾਤ ਕਰਦੇ ਆ, ਉਹ ਕੀ ਕਹਿਣਾ ਚਾਹੁੰਦੇ ਨੇ। ਬਰਾੜ ਸਾਹਿਬ, ਟੂਰਨਾਮੈਂਟ ਤੇ ਪਹੁੰਚੇ ਹੋ ਲੰਗੇਆਣਾ ਦੇ ਵਿੱਚ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੰਗੇਆਣਾ ਪਿੰਡ ਵਧਾਈ ਦਾ ਪਾਤਰ ਹੈ ਜੀ। ਬਹੁਤ ਚੰਗੀ ਪਹਿਲ ਕਦਮੀ ਇਹ, ਜਿਹੜੀ ਗੱਲ ਨੂੰ ਅਸੀਂ ਇਹ ਤਰਸਦੇ ਹਾਂ ਕਿ ਹਰੇਕ ਸਟੇਜ ਤੋਂ ਮੈਂ ਬੋਲਦਾ ਰਿਹਾ, ਹਰੇਕ ਇੰਟਰਵਿਊ 'ਚ ਮੈਂ ਗੱਲ ਕਰਦਾ ਰਿਹਾ ਕਿ ਪਿੰਡਾਂ 'ਚ ਭਾਈਚਾਰਕ ਸਾਂਝ ਰਹਿਣੀ ਚਾਹੀਦੀ ਹੈ। ਸਿਆਸਤ ਨੇ ਚੁੱਲ੍ਹਿਆਂ ਤੱਕ ਸਿਆਸਤ ਪਹੁੰਚ ਗਈ ਹੈ, ਸਿਆਸਤ ਨੇ ਵਖਰੇਵੇਂ ਪਾਤੇ ਆ, ਪਰ ਇਹ ਨਗਰ ਨੇ ਇਹ ਬਹੁਤ ਚੰਗੀ ਪਹਿਲ ਕਦਮੀ ਕੀਤੀ ਹੈ ਕਿ ਸਾਰੀਆਂ ਸਿਆਸੀ ਧਿਰਾਂ ਨੂੰ ਲੈ ਕੇ, ਜਿਵੇਂ ਅਕਾਲੀ ਦਲ ਵੱਲੋਂ ਪੋਸਟਰ ਰਿਲੀਜ਼ ਕੀਤਾ ਗਿਆ, ਆਪਣੇ ਤੋਂ ਉਦਘਾਟਨ ਕਰਵਾਇਆ, ਮੌਜੂਦਾ ਸਰਕਾਰ ਤੋਂ ਇਹ ਇਨਾਮ ਵੰਡਾਉਣਗੇ। ਸੋ ਇਹ ਚੰਗੀ ਗੱਲ ਹੈ, ਇਹੀ ਚੀਜ਼ ਹੋਣੀ ਚਾਹੀਦੀ ਆ, ਕਿਉਂਕਿ ਜੇ ਪਿਆਰ ਬਣਿਆ ਰਹੂ, ਭਾਈਚਾਰਾ ਬਣਿਆ ਰਹੂ ਤਾਂ ਪਿੰਡਾਂ 'ਚ ਤਰੱਕੀ ਹੋਊਗੀ। ਤੇ ਆਹ ਤੁਸੀਂ ਇਹ ਵੀ ਇੱਕ ਪੱਖੋਂ ਮਿਸਾਲ ਵੀ ਹੈ ਪਿੰਡ ਵਿਕਾਸ ਪੱਖੋਂ, ਕਿਉਂਕਿ ਮੇਰੇ ਪਿਤਾ ਜੀ ਸਰਦਾਰ ਦਰਸ਼ਨ ਸਿੰਘ ਬਰਾੜ ਸਾਹਿਬ ਨੇ ਸਰਕਾਰ ਦੇ ਵਿੱਚ ਰਹਿੰਦੇ MLA ਹੁੰਦੇ ਆ ਤੇ ਬਹੁਤ ਕਰੋੜਾਂ ਰੁਪਈਆਂ ਦੀਆਂ ਗ੍ਰਾਂਟਾਂ ਇਸ ਨਗਰ ਨੂੰ ਕਿ ਸਾਰੇ ਹਲਕੇ ਨੂੰ ਦਿੱਤੀਆਂ। ਸੋ ਇਹਨਾਂ ਨੇ ਬਹੁਤ ਸੋਹਣਾ ਗਰਾਊਂਡ ਸਟੇਡੀਅਮ ਬਣਾਇਆ ਹੋਇਆ। ਇਹ ਚੀਜ਼ ਹੀ ਜ਼ਰੂਰੀ ਆ। ਸਾਡੀ ਵਿਰਾਸਤ ਜਿਹੜੀ ਆ, ਸਾਡੇ ਬੱਚੇ ਆ, ਆਉਣ ਵਾਲੀ ਪੀੜ੍ਹੀ ਆ, ਉਹਨੂੰ ਸਾਂਭਣ ਲਈ ਅਸੀਂ ਕੀ ਕਰਦੇ ਆ, ਉਹ ਹੋਣਾ ਚਾਹੀਦਾ। NRI ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਆ। ਜਿੰਨੇ ਵੀ NRI ਭਰਾ ਇੱਥੋਂ ਦੇ, ਉਹਨਾਂ ਨੇ ਬਹੁਤ ਵੱਡਾ ਵਡਮੁੱਲਾ ਯੋਗਦਾਨ ਪਾਇਆ, ਤਾਂ ਹੀ ਇਹ ਇੰਨੇ ਵੱਡੇ ਲੈਵਲ ਦਾ ਕੱਪ ਇੱਥੇ ਹੋ ਰਿਹਾ। ਵੱਡੇ ਇਨਾਮ ਰੱਖੇ ਨੇ, ਵੱਡੀਆਂ ਟੀਮਾਂ ਆ ਰਹੀਆਂ ਨੇ। ਇੱਕ ਚੰਗੀ ਹੋਰ ਗੱਲ ਵੀ ਆ ਕਿ ਛੋਟੇ ਬੱਚਿਆਂ ਲਈ ਵੀ 45 ਕਿਲੋ, 52 ਕਿਲੋ, 63 ਕਿਲੋ ਜਿਹੜੀ ਖੇਡ ਅਲੋਪ ਹੋ ਗਈ, ਜਿਹਦੇ ਨਾਲ ਨਵੀਂ ਪਨੀਰੀ ਤਿਆਰ ਹੋਣੀ ਆ। ਸੋ ਇਹ ਵੀ ਚੰਗੀ ਗੱਲ ਹੈ ਤੇ ਧੰਨਵਾਦ ਹੈ ਇਹਨਾਂ ਦਾ, ਇਹਨਾਂ ਨੇ ਮਾਣ।
ਨੌਜਵਾਨੀ ਨੂੰ ਕੋਈ ਸੰਦੇਸ਼ ਤੁਸੀਂ ਬਰਾੜ ਸਾਹਿਬ ਦੇਣਾ ਚਾਹੁੰਦੇ ਹੋ? ਜਿਵੇਂ ਕਿ ਟੂਰਨਾਮੈਂਟ ਦੇ ਵਿਲੱਖਣ ਗੱਲ ਤੁਸੀਂ ਦੱਸਤਾ ਕਿ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਜਿਹੜਾ ਟੂਰਨਾਮੈਂਟ ਹੋ ਰਿਹਾ, ਇਹ ਚੀਜ਼ਾਂ ਬਹੁਤ ਘੱਟ ਦੇਖਣ ਨੂੰ ਮਿਲੀਆਂ। ਆਮ ਤੌਰ ਤੇ ਦੇਖਿਆ ਜਾਵੇ ਅਕਾਲੀ ਦਲ ਟੂਰਨਾਮੈਂਟ ਅੱਡ ਕਰਾਉਂਦਾ, ਕਾਂਗਰਸ ਅੱਡ ਕਰਾਉਂਦੀ ਆ, ਆਮ ਆਦਮੀ ਪਾਰਟੀ ਅੱਡ ਕਰਾਉਂਦੀ ਆ, ਪਰ ਵੇਖੋ ਤਿੰਨੇ ਪਾਰਟੀਆਂ ਇਕੱਠੀਆਂ ਸੀਗੀਆਂ ਜਦੋਂ ਟੂਰਨਾਮੈਂਟ ਲਈ ਉਧਰ ਵੀ ਮੈਂ ਆਇਆ। ਪਰ ਬਰਾੜ ਸਾਹਿਬ, ਤੁਸੀਂ ਸੰਦੇਸ਼ ਕੀ ਦੇਣਾ ਚਾਹੁੰਦੇ ਹੋ ਨੌਜਵਾਨ?
ਦੇਖੋ, ਪੰਜਾਬ ਦੀ ਜਵਾਨੀ ਬਹੁਤ ਸਿਆਣੀ ਆ, ਪੜ੍ਹੇ ਲਿਖੇ ਨੌਜਵਾਨ ਆ। ਕੋਈ ਮੈਂ ਉਹਨਾਂ ਨੂੰ ਕੋਈ ਸੰਦੇਸ਼ ਦੇਵਾਂ, ਮੈਂ ਸਮਝਾਵਾਂ, ਮੈਨੂੰ ਨਹੀਂ ਲੱਗਦਾ। ਪਰ ਜਿਹੜੀ ਅੱਜ ਦੀ ਸੇਧ ਆ, ਇਹ ਚੀਜ਼ ਜ਼ਰੂਰੀ ਆ। ਹਰੇਕ ਨੂੰ ਬੁਲਾਓ ਯਾਰ, ਹਰੇਕ ਨਾਲ ਪਿਆਰ ਰੱਖੋ। ਵੋਟ ਪਾਉਣ ਦਾ ਤੁਹਾਡਾ ਆਪਦਾ ਅਧਿਕਾਰ ਆ, ਜਿੱਥੇ ਮਰਜ਼ੀ ਪਾਓ ਤੁਸੀਂ। ਪੰਜਾਬ ਦੀ ਜਵਾਨੀ ਸੂਝਵਾਨ ਆ, ਸਿਆਣੀ ਆ। ਪਰ ਇੱਕ ਚੀਜ਼ ਆ, ਇਹ ਮੈਂ ਜ਼ਰੂਰ ਕਹੂੰਗਾ ਕਿ ਪੰਜਾਬ ਦੀ ਜਵਾਨੀ ਨੂੰ ਜਿਹੜਾ ਅਸੀਂ ਕੰਮ ਛੱਡ ਚੁੱਕੇ ਆ ਨਾ ਪੜ੍ਹਾਈ ਦਾ, ਸਾਨੂੰ ਕਿਤਾਬਾਂ ਲਿਟਰੇਚਰ ਜ਼ਰੂਰ ਪੜ੍ਹਨਾ ਚਾਹੀਦਾ। ਤੇ ਬੱਚਿਆਂ ਨੂੰ, ਪੰਜਾਬੀਆਂ ਨੂੰ ਇਹ ਬੇਨਤੀ ਦਰਖਾਸਤ ਆ ਕਿ ਬੱਚਿਆਂ ਨੂੰ ਜ਼ਰੂਰ ਪੜ੍ਹਾਓ ਵੱਧ ਤੋਂ ਵੱਧ। ਜੇ ਅੱਜ ਵੱਡੀ ਲੈਵਲ ਦੀ, ਮੈਂ ਇੰਟਰਨੈਸ਼ਨਲ ਲੈਵਲ ਦੀ ਗੱਲ ਕਰਾਂ, ਜੇ ਅੱਜ ਯਹੂਦੀਆਂ ਦੀ ਫਲਸਤੀਨੀਆਂ ਦੀ ਲੜਾਈ ਹੋ ਰਹੀ ਹੈ, ਯੁੱਧ ਹੋ ਰਿਹਾ ਨਾ, ਤੇ ਉਹਨਾਂ ਨੇ ਆਪਦਾ ਮੁਲਕ ਲਿਆ ਹੈ ਨਾ, ਉਹ ਮੁਲਕ ਕਿਵੇਂ ਲਿਆ ਹੈ? ਕਿਉਂਕਿ ਉਹਨਾਂ ਨੇ ਪੜ੍ਹਾ ਕੇ ਆਪਦੇ ਬੱਚੇ ਇੰਜੀਨੀਅਰ ਬਣਾਏ ਆ, ਵਿਗਿਆਨੀ ਬਣਾਏ ਆ। ਤੇ ਅਮਰੀਕਾ ਦੇ ਵਿੱਚ ਅੱਜ ਤੁਸੀਂ ਜੇ ਦੇਖੋ 80% ਯਹੂਦੀ ਆ ਟੌਪ ਦੇ ਅਹੁਦਿਆਂ ਤੇ। ਕਿਵੇਂ ਪਹੁੰਚੇ ਆ? ਕਿਉਂਕਿ ਪੜ੍ਹੇ ਆ। ਉਹਨਾਂ ਨੇ ਵੀ ਗੁਲਾਮੀ ਝੱਲੀ ਆ ਤੇ ਸਾਨੂੰ ਵੀ ਲੱਗਦਾ ਕਿ ਅਸੀਂ ਵੀ ਗੁਲਾਮ ਰਹੇ ਆ ਲੰਬਾ ਸਮਾਂ ਗੋਰਿਆਂ ਦੇ। ਜੇ ਅਸੀਂ ਆਪਣੇ ਪੰਜਾਬੀ ਆਪਣੇ ਬੱਚਿਆਂ ਨੂੰ ਪੜ੍ਹਾਵਾਂਗੇ ਨਾ, ਤਾਂ ਫਿਰ ਸਾਨੂੰ ਇਸ ਗੱਲ ਦੀ ਚਿੰਤਾ ਕਰਨ ਦੀ ਲੋੜ ਨਹੀਂ ਕਿ ਭਵਿੱਖ ਸਾਡਾ ਹੈਗਾ ਕਿ ਨਹੀਂ ਹੈਗਾ। ਸੋ ਜਿਹੜੀਆਂ ਗੱਲਾਂ ਕਮੀਆਂ ਪੇਸ਼ੀਆਂ ਆਉਂਦੀਆਂ ਕਿ ਸਾਡੀ ਹੋਂਦ ਦੀ ਲੜਾਈ ਆ, ਉਹ ਚੀਜ਼ਾਂ ਤੋਂ ਅਸੀਂ ਉੱਤੇ ਉੱਠ ਜਾਂਗੇ ਫਿਰ। ਜ਼ਰੂਰੀ ਇਹ ਆ। ਤੇ ਜਵਾਨੀ ਨੂੰ ਇਹ ਸੁਨੇਹਾ ਹੈ ਕਿ ਜਵਾਨੀ ਚੰਗਾ ਲਿਟਰੇਚਰ ਜ਼ਰੂਰ ਪੜ੍ਹੇ। ਕਿਤਾਬਾਂ ਵਰਗਾ ਕੋਈ ਮਿੱਤਰ ਨਹੀਂ। ਮਿੱਤਰ ਕਿਸੇ ਨਾ ਕਿਸੇ ਗੱਲ ਤੇ ਗੁੱਸੇ ਹੋ ਸਕਦਾ, ਦੁਨਿਆਵੀ ਦੋਸਤ, ਕਿਤਾਬ ਨਹੀਂ ਰੁੱਸਦੀ। ਕਿਤਾਬ ਨੂੰ ਜਦੋਂ ਮਰਜ਼ੀ ਚੱਕ ਕੇ ਉਹਦੇ ਨਾਲ ਗੱਲਾਂ ਕਰੋ, ਜਦੋਂ ਮਰਜ਼ੀ ਪੜ੍ਹੋ। ਸਭ ਤੋਂ ਜ਼ਰੂਰੀ ਚੀਜ਼ ਇਹੀ ਹੈ। ਪੰਜਾਬ ਦੀ ਜਵਾਨੀ ਨੂੰ ਮੇਰੀ ਬੇਨਤੀ ਹੈ ਕਿ ਜਿਵੇਂ ਇਸ ਪਿੰਡ ਵਾਲਿਆਂ ਨੇ ਵਿਦੇਸ਼ ਬੈਠੇ ਆ ਨਾ ਜਿੰਨੇ NRI ਭਰਾ, ਤੇ ਆਪਦੇ ਪਿੰਡ ਦੇ ਨਾਲ ਹਜੇ ਵੀ ਮੋਹ ਆ, ਆਪਦੀ ਮਿੱਟੀ ਨਾਲ ਮੋਹ ਆ। ਇਹ ਸਾਡੀ ਮਿੱਟੀ ਦੀ ਖਸਲਤ ਆ, ਸਾਡੀ ਮਿੱਟੀ ਦੇ ਕਣ ਆ ਜਿਹੜੀ ਸਾਨੂੰ ਆਪਦੇ ਨਾਲ ਜੋੜੀ ਰੱਖਦੀ ਆ। ਜਿਹੜੇ ਇਸ ਧਰਤੀ 'ਚ ਪੈਦਾ ਹੋਏ ਆ ਉਹਨਾਂ ਨੂੰ ਕੋਈ ਸਿਆਣਪ ਦੇਣ ਦੀ ਲੋੜ ਨਹੀਂ, ਬਹੁਤ ਸਿਆਣੇ ਤੇ ਸੁਲਝੇ ਹੋਏ ਆ, ਕਿਉਂਕਿ ਅਸੀਂ ਉਦੋਂ ਭਗਤ ਸਰਾਭੇ ਦੇ ਵਾਰਸ ਆ। ਤੇ ਉਹੀ ਜਵਾਨੀ ਆ ਜਿਹੜੀ ਆ, ਬਸ ਥੋੜ੍ਹਾ ਰਸਤਾ ਬਦਲਣ ਦੀ ਲੋੜ ਆ। ਮਤਲਬ ਜੇ ਅਸੀਂ ਸਰੀਰ ਨੂੰ ਖੁਰਾਕ ਦਿੰਦੇ ਆ ਤਕੜਾ ਰੱਖਣ ਲਈ, ਤਾਂ ਇਹਨੂੰ ਵੀ ਖੁਰਾਕ ਦੇਣ ਦੀ ਲੋੜ ਆ। ਜਿਹੜੀ ਖੁਰਾਕ ਅਸੀਂ ਇਹਨੂੰ ਕਿਹੜੀ ਖੁਰਾਕ ਦੇਣੀ ਹੈ ਦਿਮਾਗ ਨੂੰ, ਆਪਦੀ ਰੂਹ ਨੂੰ, ਉਹਦੀ ਵੀ ਲੋੜ ਆ। ਬਾਣੀ ਤੇ ਬਾਣੇ ਨਾਲ ਜੁੜਨ ਦੀ ਲੋੜ ਆ। ਜਵਾਨੀ ਬਹੁਤ ਚੰਗੀ ਆ। ਮੈਂ ਅੱਗੇ ਇੱਕ ਦਿਨ ਗੱਲ ਕਰਦਾ ਸੀ ਕਿ ਲੋਕ ਕਹਿੰਦੇ ਆ ਜੀ ਬਿਹਾਰ ਤੇ ਯੂਪੀ ਦੇ ਲੋਕ ਆ ਕੇ ਰਾਜ ਕਰਨਗੇ, ਡੱਕਾ ਨਹੀਂ ਰਾਜ ਕਰ ਸਕਦੇ, ਖਾਲਸੇ ਦੀ ਧਰਤੀ ਆ, ਇੱਥੇ ਖਾਲਸਾ ਹੀ ਰਾਜ ਕਰੂ। ਤੁਸੀਂ ਫਤਿਹਗੜ੍ਹ ਸਾਹਿਬ ਜਾ ਕੇ ਦੇਖਿਓ। ਮੈਂ ਐਤਕੀ ਹੁਣ ਜਦੋਂ ਫਤਿਹਗੜ੍ਹ ਸਾਹਿਬ ਜਾ ਕੇ ਦੇਖਿਆ, ਕੇਸਰੀ ਤੇ ਨੀਲੀਆਂ ਦਸਤਾਰਾਂ ਦਾ ਹੜ੍ਹ ਆਇਆ ਹੋਇਆ ਸੀ, ਦਰਿਆ ਵਗਦਾ ਸੀ ਪੰਜਾਬ ਦੀ ਜਵਾਨੀ ਦਾ। ਵੱਡੇ ਵੱਡੇ ਟਰੈਕਟਰ ਤੇ ਨੌਜਵਾਨ ਸ਼ਰਧਾ ਭਾਵਨਾ ਨਾਲ ਉੱਥੇ ਲੰਗਰ ਲਾ ਰਹੇ ਸੀ ਤੇ ਉਹਨਾਂ ਨੂੰ ਦੇਖ ਕੇ ਲੱਗਦਾ ਸੀ ਸਾਰਾ ਪੰਜਾਬ ਤਾਂ ਇੱਥੇ ਹੀ ਆ, ਅਸੀਂ ਕਹੀ ਜਾਂਦੇ ਪੰਜਾਬ ਦੇ ਲੋਕ ਬਾਹਰ ਚਲੇ ਗਏ। ਬਾਹਰ ਜਾਣ ਦਾ ਵੀ ਇੱਕ ਕਾਰਨ ਆ। ਜੇ ਅੱਜ ਆਹ ਟੂਰਨਾਮੈਂਟ ਵੱਡੇ ਪੱਧਰ ਤੇ ਹੋ ਰਿਹਾ ਨਾ, ਜੇ ਅਸੀਂ ਕਿਸਾਨ ਅੰਦੋਲਨ ਜਿੱਤਿਆ ਹੈ ਨਾ, ਤਾਂ ਵੀ ਸਾਡੇ NRI ਭਰਾਵਾਂ ਦੇ ਸਿਰ ਤੇ ਆ। ਪਿੰਡਾਂ ਤੇ ਇੱਕ ਇੱਕ ਪਿੰਡ ਦਾ 3-3 4-4 ਕਰੋੜ ਦੇ ਥੱਲੇ ਆ ਗਿਆ ਸੀ ਤੇ ਉਹ 3-4 ਕਰੋੜ ਪਿੰਡ ਨੇ ਖਰਚਿਆ ਕਿੱਥੋਂ ਆ? ਸਾਡੇ ਭਰਾਵਾਂ ਕਰਕੇ। ਬਾਬੇ ਨਾਨਕ ਦਾ ਸੰਦੇਸ਼ ਆ, ਉੱਜੜ ਜਾਓ ਤੇ ਵਸਣ ਦਾ ਸੁਨੇਹਾ ਦਿੱਤਾ ਸੀ ਨਾ। ਚੰਗਿਆਂ ਨੂੰ ਕਹਿੰਦਾ ਸੀ ਉੱਜੜ ਜਾਓ, ਪੂਰੀ ਦੁਨੀਆ ਦੇ ਵਿੱਚ ਚੰਗਿਆਈ ਫੈਲਾਓ, ਤੇ ਮਾੜਿਆਂ ਨੂੰ ਕਿਹਾ ਸੀ ਇੱਥੇ ਟਿਕੇ ਰਹੋ। ਤੋ ਚੰਗਿਆਂ ਨੇ ਜਿਹੜੀ ਚੰਗਿਆਈ ਫੈਲਾਈ ਆ, NRI ਭਰਾ ਸਾਡੇ ਬੈਠੇ ਆ, ਉਹਨਾਂ ਨੂੰ ਉਹਨਾਂ ਦੀ ਤਰ੍ਹਾਂ ਹੀ ਮਿੱਟੀ ਨਾਲ ਮੋਹ ਸਾਨੂੰ ਆਪ ਨੂੰ ਜਿਹੜੇ ਇੱਥੇ ਰਹਿੰਦੇ ਉਹਨਾਂ ਨੂੰ ਵੀ ਕਰਨਾ ਚਾਹੀਦਾ। ਗੁਜ਼ਾਰਿਸ਼ ਸਾਰਿਆਂ ਨੂੰ ਇਹ ਆ, 12-12 ਪੜ੍ਹਾ ਕੇ ਆਪਦੇ ਜਵਾਕਾਂ ਨੂੰ ਲੇਬਰ ਕਰਨ ਲਈ ਤਿਆਰ ਨਾ ਕਰੋ, ਉਹਨਾਂ ਨੂੰ ਵੱਧ ਪੜ੍ਹਾਓ। ਜੇ ਉਹਨਾਂ ਨੂੰ ਪੜ੍ਹਾਓਗੇ, ਟੈਲੈਂਟ ਦਿਓਗੇ, ਇਹ ਛੱਡ ਦਿਓ ਕਿ ਸਰਕਾਰਾਂ ਨੌਕਰੀਆਂ ਦੀ, ਨੌਕਰੀਆਂ ਬਹੁਤ ਮੌਕੇ ਆ। ਜੇ ਤੁਹਾਡੇ ਬੱਚੇ 'ਚ ਟੈਲੈਂਟ ਆ, ਤੁਹਾਡਾ ਬੱਚਾ ਇੰਟੈਲੀਜੈਂਟ ਆ, ਇੱਥੇ ਹੀ ਨੌਕਰੀਆਂ ਵਧੀਆ ਮਿਲ ਜਾਣਗੀਆਂ। ਤੁਸੀਂ ਇੱਕ ਕਿੱਲੇ ਦੀ ਖੇਤੀ ਵਿੱਚੋਂ ਵੀ ਯਾਰ ਸਬਜ਼ੀ ਬੀਜ ਕੇ ਬਹੁਤ ਕੁਝ ਕਮਾ ਸਕਦੇ ਹੋ, ਕਿਉਂਕਿ ਇੱਥੇ ਸਾਨੂੰ ਲੇਬਰ ਕਰਦੇ ਨੂੰ, ਆਪਦੇ ਖੇਤ ਕੰਮ ਕਰਦੇ ਨੂੰ ਸ਼ਰਮ ਆਉਂਦੀ ਆ, ਉੱਥੇ ਗੋਰਿਆਂ ਦੇ ਭਾਂਡੇ ਮਾਂਜਣ ਨੂੰ ਅਸੀਂ ਤਿਆਰ ਆ। ਸੋ ਬੱਚਿਆਂ ਨੂੰ 12 ਪੜ੍ਹਾ ਕੇ ਲੇਬਰ ਨਾ ਕਰਾਓ, ਲੇਬਰ ਲਈ ਤਿਆਰ ਨਾ ਕਰੋ, ਉਹਨਾਂ ਦਾ ਦਿਮਾਗ ਹੈ ਜਿਹੜਾ ਉਹਨੂੰ ਇੱਥੇ ਐਨਰਜੀ ਇੱਥੇ ਲਾਓ।
ਬਰਾੜ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਸੀ ਕਮਲਜੀਤ ਸਿੰਘ ਬਰਾੜ ਕਪਤਾਨ ਜੀ ਸਾਡੇ ਨਾਲ ਆ ਜੀ, ਪ੍ਰਿੰਸੀਪਲ ਕਪਤਾਨ ਸਿੰਘ।
ਕੀ ਕਹਿਣਾ ਚਾਹੁੰਦੇ ਹੋ ਜੀ? ਟੂਰਨਾਮੈਂਟ ਹੋ ਰਿਹਾ, ਤੁਸੀਂ ਵਧਾਈ ਦੇ ਪਾਤਰ ਹੋ, ਤਿੰਨੇ ਪਾਰਟੀਆਂ ਇਕੱਠੀਆਂ ਹੋਈਆਂ, ਮੋਢੇ ਨਾਲ ਮੋਢਾ ਜਾ ਕੇ ਖੜੇ ਆ ਸਾਰੇ, ਤੁਸੀਂ ਨਗਰ ਨਿਵਾਸੀ ਖੜੇ ਹੋ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਤੁਹਾਡਾ ਮੀਡੀਆ ਵਾਲੇ ਵੀਰਾਂ ਦਾ ਧੰਨਵਾਦ ਜਿਹੜਾ ਤੁਸੀਂ ਸਾਡੇ ਇਹ 2 ਦਿਨ ਕਵਰੇਜ ਕਰ ਰਹੇ ਹੋ ਸਾਰੇ ਟੂਰਨਾਮੈਂਟ ਦੀ। ਜਿਹੜੀ ਤੁਸੀਂ ਗੱਲ ਕੀਤੀ ਹੈ ਤਿੰਨੇ ਪਾਰਟੀਆਂ ਇਕੱਠੀਆਂ ਹੋ ਰਹੀਆਂ, ਇਸ ਗੱਲ ਦਾ ਮੈਂ ਸਿਹਰਾ ਇਹ ਜਿਹੜੇ ਸੰਤ ਬਾਬਾ ਨਾਜਰ ਸਿੰਘ ਯਾਦਗਾਰੀ ਸਪੋਰਟਸ ਕਮੇਟੀ ਵਾਲੇ ਨੌਜਵਾਨ ਆ, ਇਹਨਾਂ ਨੌਜਵਾਨਾਂ ਨੂੰ ਇਸ ਗੱਲ ਦਾ ਸਿਹਰਾ ਜਾਂਦਾ ਹੈ, ਜਿਨ੍ਹਾਂ ਨੇ ਪਿਛਲੇ ਸਾਲ ਵੀ ਇਸ ਸਾਲ ਵੀ ਸਾਰੇ ਨਗਰ ਨੂੰ ਇਕੱਠਾ ਕੀਤਾ। ਸਾਨੂੰ ਨਗਰ ਨੂੰ ਇਕੱਠਾ ਕਰਨ ਵਿੱਚ ਇਹਨਾਂ ਨੌਜਵਾਨਾਂ ਦਾ ਵਿਸ਼ੇਸ਼ ਯੋਗਦਾਨ ਆ। ਨਾਲੇ ਟੂਰਨਾਮੈਂਟ 'ਚ ਕਬੱਡੀ ਖੇਡ ਦੀ ਕਿੰਨੀ ਮਹੱਤਤਾ ਹੈ, ਨਾਲੇ 2 ਦਿਨ ਮਨੋਰੰਜਨ ਹੋਣਾ, ਨਾਲੇ ਸਾਡਾ ਸਾਰਾ ਨਗਰ ਇਕੱਠਾ ਹੋ ਜਾਣਾ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਬਲਤੇਜ ਸਿੰਘ ਲੰਗੇਆਣਾ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਰਿਪਰੈਜ਼ੈਂਟ ਕਰਦੇ ਨੇ, ਕੀ ਕਹਿਣਾ ਚਾਹੁੰਦੇ ਹੋ ਜੀ? ਸੰਦੇਸ਼ ਕੋਈ ਦੇਣਾ ਚਾਹੁੰਦੇ ਹੋ ਨੌਜਵਾਨੀ ਨੂੰ, ਕੀ ਕਹਿਣਾ ਚਾਹੁੰਦੇ ਹੋ ਟੂਰਨਾਮੈਂਟ ਬਾਰੇ?
ਸਾਰਿਆਂ ਤੋਂ ਪਹਿਲਾਂ ਤਾਂ ਅੱਜ ਅਰਦਾਸ ਕਰਕੇ ਜਿਹੜਾ ਇਸ ਕਬੱਡੀ ਕੱਪ ਦਾ ਉਦਘਾਟਨ ਹੈ ਜਿਹੜਾ, ਉਸ ਤੋਂ ਬਾਅਦ ਰੀਬਨ ਕੱਟਣ ਦੀ ਰਸਮ ਹੈ। ਸਰਦਾਰ ਕਮਲਜੀਤ ਸਿੰਘ ਬਰਾੜ, ਸੀਨੀਅਰ ਕਾਂਗਰਸੀ ਆਗੂ, ਸੁਪੁੱਤਰ ਸਰਦਾਰ ਦਰਸ਼ਨ ਸਿੰਘ ਬਰਾੜ ਸਾਬਕਾ ਮੰਤਰੀ, ਉਹਨਾਂ ਵੱਲੋਂ ਰੀਬਨ ਕੱਟ ਕੇ ਇਹਦਾ ਜਿਹੜਾ ਉਦਘਾਟਨ ਕੀਤਾ ਗਿਆ। ਸਾਰਿਆਂ ਤੋਂ ਪਹਿਲਾਂ ਤਾਂ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਉਹ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਇੱਥੇ ਸਾਡੇ ਟੂਰਨਾਮੈਂਟ ਦੇ ਉਦਘਾਟਨ ਤੇ ਪਹੁੰਚੇ ਨੇ। ਤੇ ਦੂਸਰੀ ਗੱਲ ਹੈ ਕਿ ਸਾਡੇ ਸਾਰੇ ਜਿੰਨੇ ਵੀ ਇਸ ਟੂਰਨਾਮੈਂਟ ਕਮੇਟੀ ਦੇ ਜਿੰਨੇ ਪ੍ਰਬੰਧਕ ਨੇ, ਸਾਰਿਆਂ ਦਾ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਵਧੀਆ ਇਹ ਟੂਰਨਾਮੈਂਟ ਦਾ ਅਰੇਂਜ ਕੀਤਾ ਹੈ ਔਰ ਸਾਰੇ ਪਿੰਡ ਨੂੰ ਨਾਲ ਲੈ ਕੇ, ਸਹਿਯੋਗ ਲੈ ਕੇ, NRI ਵੀਰਾਂ ਨੂੰ ਸਹਿਯੋਗ ਨਾਲ ਲੈ ਕੇ ਤੇ ਵਧੀਆ ਟੂਰਨਾਮੈਂਟ ਦਾ ਜਿਹੜਾ ਆਯੋਜਨ ਕੀਤਾ ਹੈ। ਔਰ ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ ਕਿ ਇਹ ਵਧੀਆ ਟੂਰਨਾਮੈਂਟ ਹੈ ਜਿਹੜਾ ਸੁੱਖ ਸ਼ਾਂਤੀ ਦੇ ਨਾਲ ਨੇਪਰੇ ਚੜ੍ਹੇ, ਖਿਡਾਰੀਆਂ ਤੇ ਗੁਰੂ ਮਹਾਰਾਜ ਸਾਰੇ ਕਬੱਡੀ ਪ੍ਰੇਮੀਆਂ ਤੇ ਤੇ ਜਿੰਨੇ ਇਹ ਪ੍ਰਬੰਧਕ ਕਮੇਟੀ ਸਾਰਿਆਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖੇ। ਧੰਨਵਾਦ।
ਜੀ, ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਜਿਹੜੇ ਇਹ ਸੀਗੇ ਜੀ ਬਲਤੇਜ ਸਿੰਘ ਲੰਗੇਆਣਾ, ਜਿਨ੍ਹਾਂ ਨੇ ਜਿਹੜੀ ਬਖੂਬੀ ਜਿਹੜੀ ਸਾਰੀ ਜਾਣਕਾਰੀ ਉਹ ਦਿੱਤੀ ਆ। ਸਾਡੇ ਨਾਲ ਇਸ ਟਾਈਮ ਭੋਲਾ ਬਰਾੜ ਸਮਾਧ ਭਾਈ, ਉਹਨਾਂ ਨਾਲ ਗੱਲਬਾਤ ਕਰਦੇ ਆ। ਜਿਹੜਾ ਕੀ ਕਹਿਣਾ ਚਾਹੁੰਦੇ ਹੋ ਬਰਾੜ ਸਾਹਿਬ, ਤੁਸੀਂ ਟੂਰਨਾਮੈਂਟ ਤੇ ਪਹੁੰਚੇ ਹੋ, ਦੋ ਸ਼ਬਦ ਟੂਰਨਾਮੈਂਟ ਦੇ ਕੀ ਕਹਿਣਾ ਚਾਹੁੰਦੇ ਹੋ?
ਜੋ ਅੱਜ ਪਿੰਡ ਲੰਗੇਆਣਾ ਨਵਾਂ ਵਿਖੇ ਸਾਡੇ ਬਹੁਤ ਹੀ ਪਰਮ ਤੇ ਸਤਿਕਾਰਯੋਗ ਬਾਬਾ ਨਾਜਰ ਸਿੰਘ ਜੀ ਦੀ ਯਾਦ ਵਿੱਚ ਹਰ ਸਾਲ ਇਸ ਨਗਰ ਵੱਲੋਂ ਇੱਕ ਸ਼ਾਨਦਾਰ ਟੂਰਨਾਮੈਂਟ ਕਰਵਾਇਆ ਜਾਂਦਾ ਗਾ। ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਆ ਕਿ ਇੱਥੇ ਇਸ ਲੰਗੇਆਣਾ ਪਿੰਡ ਦੇ ਵਿੱਚ ਐਡਾ ਵੱਡਾ ਭਾਈਚਾਰਾ, ਭਾਈਚਾਰਕ ਸਾਂਝ, ਪ੍ਰੇਮ ਭਾਵਨਾ ਕਿ ਸਾਰੀਆਂ ਪਾਰਟੀਆਂ ਬਾਜ਼ੀਆਂ ਤੋਂ ਉੱਪਰ ਉੱਠ ਕੇ ਸਾਰੇ ਇੱਕ ਮੰਚ ਤੇ ਇਕੱਠੇ ਹੋ ਕੇ ਸਮੁੱਚਾ ਨਗਰ ਪਾਰਟੀ ਬਾਜ਼ੀਆਂ ਨੂੰ ਛੱਡ ਕੇ ਇਹ ਸਾਰਾ ਸਰਬ ਸਾਂਝਾ ਟੂਰਨਾਮੈਂਟ ਕਰਵਾਇਆ ਜਾਂਦਾ ਗਾ, ਜੋ ਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਸਾਨੂੰ ਇਹੋ ਜਿਹੇ ਟੂਰਨਾਮੈਂਟਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਕਿਉਂਕਿ ਜੋ ਸਾਡੀ ਨੌਜਵਾਨੀ ਆ ਜੋ ਗਲਤ ਨਸ਼ਿਆਂ ਵਾਲੇ ਪਾਸੇ ਪੈ ਰਹੀ ਆ, ਉਸ ਨੂੰ ਰੋਕਣ ਵਾਸਤੇ, ਕਿਉਂਕਿ ਅਸੀਂ ਜੇ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਪ੍ਰੇਰਿਤ ਕਰਾਂਗੇ ਤਾਂ ਸਾਡੀ ਜਵਾਨੀ ਖੇਡਾਂ ਵਾਲੇ ਪਾਸੇ ਆਊਗੀ, ਸਪੋਰਟਸ ਵਾਲੇ ਪਾਸੇ ਆਊਗੀ, ਤਾਂ ਸਾਡੀ ਜਵਾਨੀ ਚੰਗੇ ਰਸਤੇ ਤੇ ਚੱਲੂਗੀ। ਅੱਜ ਇਹਨਾਂ ਦਾ ਜੋ ਉਪਰਾਲਾ ਬਹੁਤ ਸ਼ਲਾਘਾਯੋਗ ਆ। ਮੈਂ ਇਸ ਸ਼ੁਭ ਮੌਕੇ ਤੇ ਇਹਨਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਜਿਨ੍ਹਾਂ ਨੇ ਹਮੇਸ਼ਾ ਆਪਣੇ ਪਿੰਡ ਦੀ ਭਾਈਚਾਰਾ ਭਰੱਪੇ ਨੂੰ ਕਾਇਮ ਰੱਖਦੇ ਹੋਏ ਸਾਰੇ ਤਕਰੀਬਨ ਇਸ ਪਿੰਡ ਨਗਰ ਦੇ ਫੰਕਸ਼ਨ ਸਰਬ ਸਾਂਝੇ ਕਰਵਾਏ ਜਾਂਦੇ ਹਨ। ਇਹ ਸਾਰੇ ਨਗਰ ਨਿਵਾਸੀ ਇਸ ਵਧਾਈ ਦੇ ਪਾਤਰ ਹਨ।
ਮਨਵੀਰ ਸਿੰਘ ਬਰਾੜ ਨੇ ਪ੍ਰਧਾਨ ਯੂਥ ਕਾਂਗਰਸ ਬਾਘਾ ਪੁਰਾਣਾ ਦੇ, ਗੱਲਬਾਤ ਕਰਦੇ ਹਾਂ। ਬਰਾੜ ਸਾਹਿਬ, ਤੁਹਾਡੇ ਪਿੰਡ ਟੂਰਨਾਮੈਂਟ ਹੋ ਰਿਹਾ, ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਪਹਿਲਾਂ ਤਾਂ ਸ਼ੁਕਰਾਨਾ ਕਰਨਾ ਚਾਹੁੰਦੇ ਹਾਂ ਸੰਤ ਬਾਬਾ ਨਾਜਰ ਸਿੰਘ ਜੀ ਦਾ, ਵੀ ਜਿਨ੍ਹਾਂ ਦੀ ਸਾਡੇ ਪਿੰਡ ਤੇ ਇੰਨੀ ਅਪਾਰ ਕਿਰਪਾ ਦੇ ਨਾਲ ਵੀ ਸਾਰੇ ਸਰਬ ਸਾਂਝਾ ਟੂਰਨਾਮੈਂਟ ਆ। ਕੋਈ ਤੁਸੀਂ ਉਦੋਂ ਦੇ ਵੇਖੀ ਜਾਂਦੇ ਆ, ਪੋਸਟਰ ਰਿਲੀਜ਼ ਕਰਾਇਆ ਮਾਹਲਾ ਸਾਹਿਬ ਤੋਂ ਤੇ ਬਰਾੜ ਸਾਹਿਬ ਅੱਜ ਉਦਘਾਟਨ ਕਰਕੇ, ਫਿਰ ਦੂਜਾ ਆਪਣੇ ਸਰਦਾਰ ਅੰਮ੍ਰਿਤਪਾਲ ਸਿੰਘ ਆਪਣੇ ਵਿਧਾਇਕ ਜਿਹੜੇ ਬਾਘੇ ਪੁਰਾਣੇ ਤੋਂ, ਉਹ ਇੱਥੇ ਇਨਾਮਾਂ ਦੀ ਵੰਡ ਕਰਨਗੇ। ਤੇ ਅਸੀਂ NRI ਵੀਰਾਂ ਦਾ ਤੇ ਸਾਰੇ ਨਗਰ ਦਾ ਹੀ ਧੰਨਵਾਦ ਕਰਨਾ ਚਾਹੁੰਦੇ ਆ ਜਿਨ੍ਹਾਂ ਨੇ ਸਾਡਾ ਇੰਨਾ ਸਹਿਯੋਗ ਕੀਤਾ।
ਤੇ ਅਸੀਂ ਵੀ ਆਸ ਕਰਦੇ ਹਾਂ ਕਿ ਇਹੋ ਜਿਹੇ ਟੂਰਨਾਮੈਂਟ ਹਰੇਕ ਪਿੰਡ, ਹਰੇਕ ਸ਼ਹਿਰ ਹੋਣੇ ਚਾਹੀਦੇ ਆ, ਤਾਂ ਕਿ ਜਿਹੜਾ ਆਪਸੀ ਭਾਈਚਾਰੇ ਦਾ ਸੰਦੇਸ਼ ਤਾਂ ਦਿੰਦੇ ਆ, ਨਾਲ ਨਾਲ ਨੌਜਵਾਨੀ ਨੂੰ ਵੀ ਚੰਗੀ ਸਿਹਤਮੰਦ ਰੱਖਣ ਦਾ ਜਿਹੜਾ ਸੰਦੇਸ਼ ਉਹ ਦਿੰਦੇ ਆ। ਕੈਮਰਾਮੈਨ ਸ਼ਿਵ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, Jagat Sewak Web TV, ਪਿੰਡ ਲੰਗੇਆਣਾ।